ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦਾ ਇਤਿਹਾਸਿਕ ਸਥਾਨ ਗੁਰਦੁਆਰਾ ਲਕੀਰ ਸਾਹਿਬ, ਜੋ ਕਿ ਤਰਨਤਾਰਨ ਵਿਖੇ ਸਥਿਤ ਹੈ, ਜਿੱਥੇ ਹਰ ਰੋਜ਼ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ। ਇਸ ਮੌਕੇ ਸੰਗਤਾਂ ਨੇ Fastway ਦੀ ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਗੁਰੂ ਇਤਿਹਾਸ ਬਾਰੇ ਦੱਸਿਆ ਅਤੇ ਕਿਹਾ ਕਿ ਇੱਥੇ ਹਰ ਰੋਜ਼ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਹਨ ਅਤੇ ਬਾਬਾ ਜੀ ਕੋਲੋਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ।
ਜਿਹੜੇ ਪੂਰੀ ਦੁਨੀਆ ਦੇ ਵਿੱਚ ਜਿਹੜੇ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਜਿਹੜੀ ਸ਼ਹਾਦਤ ਆ, ਉਹ ਆਪਣਾ ਜਿਹੜਾ ਸੀਸ ਤਲੀ ਤੇ ਰੱਖ ਕੇ ਜਿਹੜੇ ਅ, ਇੱਥੋਂ ਜਿਹੜਾ ਗੁਰਦੁਆਰਾ ਲਕੀਰ ਸਾਹਿਬ ਤਰਨਤਾਰਨ ਦੀ ਆਪਾਂ ਜਿਹੜੀ ਗੁਰਦੁਆਰਾ ਧਰਤੀ ਤੇ ਆਪਾਂ ਜਿਹੜੇ ਨਤਮਸਤਕ ਹੋਏ ਆ। ਇੱਥੇ ਇੱਥੇ ਜਦੋਂ ਯੁੱਧ ਹੋਣਾ ਸੀਗਾ ਵੀ ਸ਼ੁਰੂਆਤ ਜਿਹੜੇ ਸਿੰਘ ਸੀਗੇ ਤੇ ਸਾਰੇ ਇਕੱਠੇ ਇੱਥੇ ਹੋਏ ਸੀਗੇ। ਇੱਥੇ ਬਾਬਾ ਦੀਪ ਸਿੰਘ ਜੀ ਨੇ ਆਪਣੇ ਜਿਹੜੇ ਖੰਡੇ ਨਾਲ, ਜਿਹੜਾ ਨੌ ਸਿਰ ਦਾ ਖੰਡਾ ਸੀ, ਉਹਨਾਂ ਲੀਕ ਮਾਰ ਕੇ ਤੇ ਉਹਨਾਂ ਨੇ ਇੱਕ ਬਚਨ ਕੀਤਾ ਸੀ ਵੀ ਜਿਹਨੇ ਅੱਗੇ ਗੁਰੂ ਨੂੰ ਸ਼ਹਾਦਤਾਂ ਦੇਣੀਆਂ ਨੇ, ਉਹ ਮੇਰੇ ਨਾਲ ਅੰਮ੍ਰਿਤਸਰ ਦੇ ਵੱਲ ਜਿਹੜੇ ਮੁਗਲਾਂ ਦੀ ਜਿਹੜਾ ਜਿਹੜੀ ਜਿਹੜਾ ਯੁੱਧ ਹੋਣਾ ਸੀਗਾ, ਉਹਦੇ ਨਾਲ ਜਿਹਨੇ ਘਰ ਜਾਣਾ ਉਹ ਘਰ ਜਾ ਸਕਦਾ ਵਾ। ਬਾਬਾ ਦੀਪ ਸਿੰਘ ਨੇ ਇੱਥੇ ਖੰਡੇ ਨਾਲ ਲੀਕ ਮਾਰ ਗਈ ਤੇ ਜੋ ਜਿੰਨੇ ਵੀ ਇੱਥੇ ਜਿਹੜੇ ਸਿੰਘ ਇੱਥੇ ਅ, ਯੁੱਧ ਵਿੱਚ ਲੜਨ ਆਏ ਸੀਗੇ, ਉਹ ਸਿਰ ਸਾਰੇ ਦੇ ਸਾਰੇ ਜਿਹੜੇ ਸਿੰਘ ਆ, ਉਹ ਇੱਥੇ ਜਿਹੜੇ ਕੂਚ ਕੀਤੀ ਆ ਹਰਿਮੰਦਰ ਸਾਹਿਬ ਵੱਲ, ਜਿਹੜੇ ਇੱਥੇ ਅ, ਗੁਰਦੁਆਰਾ ਸਾਹਿਬ ਆਪਣਾ ਟਾਹਲਾ ਸਾਹਿਬ ਤੋਂ ਲੈ ਕੇ ਗੁਰਦੁਆਰਾ ਸਾਹਿਬ ਇੱਥੇ ਬਾਬਾ ਨੌ ਸਿੰਘ ਦੀ ਸਮਾਧ ਜਿਹੜੀ ਆ, ਉੱਥੋਂ ਜੋ ਜਿਹੜੇ ਜੰਗ ਸ਼ੁਰੂ ਹੋ ਕੇ ਤੇ ਹਰਿਮੰਦਰ ਸਾਹਿਬ ਦਾ ਜਿਹੜਾ ਆਪਣਾ ਸੀਸ ਨਮਸਤਕ ਕਰਕੇ ਜਿਹੜੀ ਜੱਗ ਦੀ ਜਿਹੜੀ ਜੰਗ ਸੀ, ਉਹਨੂੰ ਆਪਾਂ ਜਿਹੜਾ ਜਿੱਤ ਦੀ ਕ- ਕਰਕੇ ਤੇ ਉਹਨੂੰ।
ਇਸ ਪਵਿੱਤਰ ਸਥਾਨ ਗੁਰਦੁਆਰਾ ਲਕੀਰ ਸਾਹਿਬ ਤੇ ਅੱਜ ਨਤਮਸਤਕ ਹੋਣ ਲਈ ਆਇਆ ਸੀ, ਕਿਉਂਕਿ ਇਹੋ ਜਿਹਾ ਇਤਿਹਾਸਿਕ ਸਥਾਨ ਹੈ ਬਾਬਾ ਦੀਪ ਸਿੰਘ ਜੀ ਦਾ, ਜਿੱਥੇ ਆ ਕੇ ਮਨ ਨੂੰ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ ਤੇ ਕੋਈ ਵੀ ਧਰਮ ਦਾ ਜਿਹੜਾ ਇਨਸਾਨ ਹੈ, ਉਹ ਇੱਥੇ ਆ ਕੇ ਆਪਣਾ ਮਨੋਕਾਮਨਾ ਪੂਰਨ ਕਰਾਉਂਦਾ ਹੈ। ਉਹਦੀ ਮਨੋਕਾਮਨਾ ਪੂਰਨ ਹੁੰਦੀ ਜਦੋਂ ਉਹ ਇੱਥੇ ਆ ਕੇ ਆਪਣੀ ਸ਼ਰਧਾ ਦੇ ਨਾਲ ਮੱਥਾ ਟੇਕਦਾ।
ਲਕੀਰ ਸਾਹਿਬ ਵਿਖੇ ਅੱਜ ਸਾਡੀ ਟੀਮ ਪਹੁੰਚੀ ਹੈ ਔਰ ਇੱਥੇ ਸ਼ਰਧਾਲੂਆਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਹ ਬਾਬਾ ਦੀਪ ਸਿੰਘ ਜੀ ਨੇ ਇੱਥੇ ਲਕੀਰ ਖਿੱਚੀ ਸੀ ਕਿ ਜਿਹਨੇ ਸ਼ਹੀਦ ਹੋਣਾ ਹੈ ਉਹ ਮੇਰੇ ਨਾਲ ਅੱਗੇ ਜਾਵੇ, ਜਿਹਨੇ ਨਹੀਂ ਹੈ ਤਾਂ ਇੱਥੋਂ ਹੀ ਆਪਣੇ ਘਰਾਂ ਵਿੱਚ ਮੁੜ ਜਾਵੇ। ਔਰ ਇਤਿਹਾਸ ਦਾ ਕਹਿਣਾ ਹੈ ਕਿ ਸਾਰੇ ਬਾਬਾ ਜੀ ਦੇ ਨਾਲ ਗਏ ਸਨ ਔਰ ਇਸ ਇਤਿਹਾਸ ਦੀ ਬਹੁਤ ਹੀ ਮਹੱਤਤਾ ਹੈ ਔਰ ਲੋਕ ਰਾਤ ਦਿਨ ਇੱਥੇ ਮੱਥਾ ਟੇਕਦੇ ਹਨ, ਸੇਵਾ ਕਰਦੇ ਹਨ। ਕੈਮਰਾਮੈਨ ਹਰਮਤ ਹੈਰੀ ਦੇ ਨਾਲ ਗੁਰਿੰਦਰ ਟੀਕੂ ਰਿਪੋਰਟ, Fastway ਨਿਊਜ਼।